ਅਸਲਾਮ ਅਲੈਕੁਮ ਵੀਵਰਸ, Bhai Sarbjit Singh ਜੀ ਦੀ katha ਹੈ ਜਿਹੜੀ ਕਿ ਅੱਜ ਕੱਲ੍ਹ ਦੇ ਸਾਡੇ ਮਾਸ਼ਰੇ ਦੀ ਅਕਾਸੀ ਕਰਨ ਡਈ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਹੁਣ ਤੇ ਬਹਿਰੂਪੀਏ ਆ ਗਏ ਸਿੱਖਾਂ 'ਚ। ਆ ਇੱਕ ਨਿਹੰਗ ਬਾਣਾ ਵਾਲਾ ਤੁਰਿਆ ਫਿਰਦਾ, ਉਹ ਉਹ ਤੇ ਨਿਹੰਗ ਸਿੰਘਾਂ ਨੂੰ ਐਕਸ਼ਨ ਲੈਣਾ ਚਾਹੀਦਾ ਉਹ ਤੇ। ਆ live ਸੁਣ ਰਹੇ ਹੋ ਤੁਸੀਂ, ਮੈਂ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕਰਦਾ, ਨਾ ਕਰਿਓ। ਉਹ ਬਾਣਾ ਖਾਲਸੇ ਵਾਲਾ ਪਾ ਕੇ ਤੇ ਹੋਰ ਹੀ ਇਹਨੂੰ ਕਹਿੰਦੇ ਨੇ ਜਿਵੇਂ ਦੁੱਧ ਤੇ ਪਾਣੀ, ਦੁੱਧ ਪਾਣੀ ਕਹਿੰਦਾ ਦੁੱਧ ਨੂੰ, ਪਾਣੀ ਕਹਿੰਦਾ ਦੁੱਧ ਨੂੰ, ਮੈਨੂੰ ਆਪਣੇ ਵਿੱਚ ਰਲਾ ਲਾ, ਤੇਰੀ ਵੀ ਤੇਰੇ ਜਿੰਨੀ ਕੀਮਤ ਮੇਰੀ ਵੀ ਪੈ ਜੂ। ਅੱਗਿਓਂ ਦੁੱਧ ਆਂਦਾ ਨਾ ਬਈ ਤੈਨੂੰ ਆਪਣੇ ਵਿੱਚ ਰਲਾ ਲਿਆ ਤੇ ਨੁਕਸਾਨ ਕਿਹਦਾ ਹੋਣਾ? ਮੇਰਾ। ਕਿਵੇਂ ਭਲਾ? ਦਸ ਲੀਟਰ ਦੁੱਧ ਵਿੱਚ ਪੰਜ ਲੀਟਰ ਪਾਣੀ ਰਲਾ ਦਿਓ, ਵੇਚਣ ਲੱਗ ਪਿਓ ਤੇ ਬਾਅਦ ਵਿੱਚ ਕੀ ਲੋਕਾਂ ਕਹਿਣਾ? ਇਹਨੇ ਦੁੱਧ ਵਿੱਚ ਪਾਣੀ ਪਾਇਆ। ਕਿਸੇ ਨੇ ਨਹੀਂ ਕਹਿਣਾ ਪਾਣੀ ਵਿੱਚ ਦੁੱਧ ਪਾਇਆ। ਅੱਜ ਪ੍ਰੋਬਲਮ ਕੀ ਹੈ? sikhi ਵਿਚਾਰਧਾਰਾ ਪਿਓਰ ਦੁੱਧ ਸੀ, ਅੱਜ ਪਾਣੀ ਦੀ ਤਰ੍ਹਾਂ ਚ ਮਿਕਸ ਕੀਤਾ ਜਾ ਰਿਹਾ। ਅਗਲੇ ਨੂੰ ਪਤਾ ਕਿ ਮੈਂ ਜੇ ਪਖੰਡ ਕਰਨੇ ਦਮਾਲਾ ਲਾ ਕੇ ਕਲੀਨ ਸ਼ੇਪ ਹੋ ਕੇ ਵੀ ਇਦਾਂ ਦੇ ਪਖੰਡ ਕਰਾਂ, ਉਦੋਂ ਦੁੱਧ ਦੀ ਬਦਨਾਮੀ ਨਹੀਂ ਹੋਣੀ, ਪਰ ਮੈਂ ਰੂਪ ਇਹਨਾਂ ਦਾ ਧਾਰ ਕੇ ਜਦੋਂ ਪਖੰਡ ਕਰਦਾ ਉਦੋਂ ਬਦਨਾਮੀ ਹੋਣੀ। ਲੋਕਾਂ ਕਹਿਣਾ ਵੇਖੋ ਜੀ ਇਹ ਦੁੱਧ ਵਿੱਚ ਪਾਣੀ ਪਾਈ ਫਿਰਦਾ। sikhi ਵਿਚਾਰਧਾਰਾ ਪਿਓਰ ਦੁੱਧ ਸੀ। ਇਹ ਤਾਂ ਜਥੇਬੰਦੀਆਂ ਨੂੰ ਬਿਆਨ ਦੇਣਾ ਚਾਹੀਦਾ, ਇਹ ਬਹਿਰੂਪੀਆ ਸਾਡਾ sikhi ਦਾ ਹਿੱਸਾ ਨਹੀਂ ਹੈਗਾ। ਪਰ ਬੋਲੇ ਕਿਹੜਾ ਜੀ ਇੱਥੇ? ਹਮਾਮ ਮੇ ਸਭ ਨੰਗੇ ਹੈ, ਕੌਣ ਬੋਲੇਗਾ ਇੱਥੇ? ਸਰਕਾਰਾਂ ਦੇ ਪਾਲੇ ਹੋਏ। ਵੇਖੋ ਜੀ ਮੇਰੇ ਸ਼ਬਦ ਕਈਆਂ ਨੂੰ ਚੁੱਭਦੇ ਨੇ, ਚੁੱਭਣੇ ਵੀ ਚਾਹੀਦੀ ਹੈ ਜੀ। ਕਨੈਨ ਦੀ ਗੋਲੀ ਖਾਣ ਤੋਂ ਬਾਅਦ ਛੱਪੜ ਦਾ ਮੱਛਰ ਵੀ ਬੰਦੇ ਨੂੰ ਡੰਗ ਮਾਰਦੇ ਤੇ ਮਲੇਰੀਆ ਨਹੀਂ ਹੁੰਦਾ। ਥੋੜੀ ਬਹੁਤੀ ਗੁਰਮਤ ਅੰਦਰ ਲੈ ਕੇ ਜਾਓ। ਆ ਭਾਈ ਖੋਸਾ ਜੀ ਬੈਠੇ ਆ, ਬੜੀ ਤਗੜੀ ਜੰਗ ਲੜ ਰਹੇ ਆ। ਇੱਥੇ ਬਹੁਤ ਪੰਥ ਦੇ ਚਿਹਰੇ ਨਕਾਬ ਪਾ ਕੇ ਸਾਡੇ ਸਮਾਜ ਵਿੱਚ ਤੁਰੇ ਫਿਰਦੇ ਆ, ਤੁਹਾਨੂੰ ਪਹਿਚਾਨਣਾ ਪੈਣਾ ਹੈ। ਲਿਫਾਜ਼ੇ ਖਿਜ਼ਰ ਮੇਂ ਜਹਾਂ ਸੈਂਕੜੇ ਰਾਹਜਨ ਵੀ ਫਿਰਤੇ ਹੈਂ, ਅਗਰ ਦੁਨੀਆ ਮੇਂ ਰਹਿਣਾ ਹੈ ਤਾਂ ਕੁਝ ਪਹਿਚਾਨ ਪੈਦਾ ਕਰ। ਧਰਮ ਦੇ ਰੂਪ ਵਿੱਚ ਲਲਾਰੀ ਦੇ ਮੱਟ ਵਿੱਚ ਪੈ ਗਿੱਦੜ ਲੱਤਾ, ਜੰਗਲ ਅੰਦਰ ਜਾਏ ਕੇ ਪਖੰਡ ਕਮਤਾ। ਸਤਿਕਾਰਯੋਗ ਭਾਈ ਗੁਰਦਾਸ ਜੀ ਕਿੰਨੇ ਸੌ ਸਾਲ ਪਹਿਲਾਂ ਹੀ ਇਹ ਗੱਲਾਂ ਲਿਖ ਗਏ। ਸਿੱਖੋ ਜਾਗਿਓ, ਸੁਚੇਤ ਹੋਇਓ, ਸੁਰਤ ਆਪਣੀ ਸ਼ਬਦ ਨਾਲ ਜੋੜ ਕੇ ਰੱਖਿਓ, ਤੁਹਾਨੂੰ ਕੋਈ ਡੋਗ ਨਹੀਂ ਸਕਦਾ। ਤੁਸੀਂ ਕੋਈ ਕਿਤੇ ਵੀ ਢਹਿੰਦੀ ਕਲਾ 'ਚ ਨਹੀਂ ਜਾ ਸਕਦੇ ਜੇ ਤੁਹਾਡੀ ਸੁਰਤ ਵਿੱਚ ਗੁਰੂ ਦਾ ਸ਼ਬਦ ਟਿਕਿਆ ਹੋਏਗਾ। ਇਸ ਕਰਕੇ ਬਿਨ ਸਤਿਗੁਰ ਸੇਵੇ, ਗੁਰੂ ਅਮਰਦਾਸ ਜੀ ਕਹਿੰਦੇ ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ। ਸਾਰੇ ਪੜੋ ਜੀ, ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ। ਜਦੋਂ ਤੱਕ ਅਸੀਂ ਆਪਣੇ ਗੁਰੂ ਦੇ ਸੱਚੇ ਸ਼ਬਦ ਨੂੰ ਅੰਦਰ ਸੇਵਦੇ ਨਹੀਂ, ਗ੍ਰਹਿਣ ਨਹੀਂ ਕਰਦੇ, ਇਕੱਠਾ ਨਹੀਂ ਕਰਦੇ, ਬਹੁਤਾ ਦੁੱਖ ਲੱਗੇਗਾ। ਜੁਗ ਚਾਰੇ ਭਰਮਾਈ। ਅੱਜ ਭਟਕ ਕਿਉਂ ਰਹੇ ਆ? ਕਿਉਂਕਿ ਗੁਰੂ ਦਾ ਸ਼ਬਦ ਅੰਦਰ ਨਹੀਂ। ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ ਹਮ ਦੀਨ।
ਤੁਮ ਜੁਗ ਜੁਗ ਦਾਤੇ, ਮਹਾਰਾਜ ਤੁਸੀਂ ਜੁਗੋ ਜੁਗ ਦਾਤੇ, ਹਮ ਦੀਨ ਤੁਮ ਜੁਗ ਜੁਗ ਦਾਤੇ। ਸ਼ਬਦੈਂ ਦੇ ਬੁਝਾਈ, ਮੈਨੂੰ ਸ਼ਬਦ ਦੀ vichar ਦੁਆਰਾ ਦੇ ਕੇ ਗੱਲ ਬੁਝਾ ਦਿਓ। ਹਰ ਜੀਓ ਕਿਰਪਾ ਕਰੋ ਤੁਮ ਪਿਆਰੇ। ਕਿਹੜੀ ਕਿਰਪਾ ਕਰੋ? ਆਹ ਕਿਰਪਾ ਮੰਗਿਆ ਕਰੋ ਪਿਆਰਿਓ। ਕਿਹੜੀ? ਮੇਰੇ ਤੇ ਆਹ ਕਿਰਪਾ ਕਰੋ। ਹਰ ਜੀਓ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵੋ। ਮੇਰੇ ਕੋਲ ਸਤਿਗੁਰ ਦਾਤਾ ਆ ਜਾਏ, ਮੈਂ ਸਤਿਗੁਰ ਦਾਤਾ ਆਪਣੀ ਜ਼ਿੰਦਗੀ 'ਚ ਵਸਾ ਲਵਾਂ। ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਮਨਸਾ ਮਾਰ। ਫਿਰ ਜਦੋਂ ਸ਼ਬਦ ਆ ਗਿਆ ਜੀਵਨ 'ਚ ਕੀ ਹੋਏਗਾ? ਮਨਸਾ, ਮਨ ਦੀਆਂ ਮਾੜੀਆਂ ਕਾਮਨਾਵਾਂ। ਮਨਸਾ ਮਾਰ ਦੁਬਿਧਾ, ਡਬਲ ਮਾਈਂਡਡ ਹੋਣਾ, ਦੁਚਿੱਤੀ ਵਿੱਚ। ਅੱਜ ਸਾਡਾ ਪੱਖ ਦੁਚਿੱਤੀ 'ਚ ਪੈਣ ਕਰਕੇ ਕਦੀ ਕਿਤੇ ਤੁਰੇ ਫਿਰਦੇ, ਕਦੀ ਕਿਤੇ ਤੁਰੇ ਫਿਰਦੇ। ਮਨਸਾ ਮਾਰ ਦੁਬਿਧਾ ਸਹਿਜ ਸਮਾਣੀ। ਗੁਰੂ ਦੇ ਸ਼ਬਦ ਦੁਆਰਾ ਮਨਸਾ ਮਰ ਗਈ, ਦੁਬਿਧਾ ਮਰ ਗਈ, ਬੰਦੇ ਦਾ ਜੀਵਨ ਸਹਿਜ ਵਿੱਚ ਆ ਗਿਆ। ਸਹਿਜ ਸਮਾਣੀ ਪਾਇਆ ਨਾਮ ਅਪਾਰਾ। ਜਦੋਂ ਨਾਮ ਮਿਲ ਗਿਆ, ਗੁਰੂ ਦੇ ਕੋਲੋਂ ਸੱਚੀ ਸਿੱਖਿਆ ਮਿਲ ਗਈ। ਹਰ ਰਸ ਚਾਖ ਮਨ ਨਿਰਮਲ ਹੋਆ। ਜਦੋਂ ਇਸ ਮਨ ਨੇ ਹਰੀ ਦਾ ਰਸ ਚੱਖ ਲਿਆ, ਫਿਰ ਬਾਹਰਲੇ ਰਸਾਂ ਵਾਲੇ ਬੰਨੇ ਧਿਆਨ ਨਹੀਂ ਜਾਏਗਾ। ਫਿਰ ਤੁਹਾਡੇ ਲਾਗੇ ਕੋਈ ਨਸ਼ਾ ਪੀਵੇ, ਤੁਹਾਨੂੰ ਕੋਈ ਪੁੱਠੇ ਬੰਨੇ ਤੋਰੇ, ਕਿਸੇ ਦੀ ਹਿੰਮਤ ਨਹੀਂ ਪਵੇਗੀ, ਕਿਉਂਕਿ ਤੁਹਾਡਾ ਮਨ ਗੁਰੂ ਦੀ ਸਿੱਖਿਆ ਨਾਲ ਜੁੜਿਆ ਹੋਏਗਾ। ਹਰ ਰਸ ਚਾਖ ਮਨ ਨਿਰਮਲ ਹੋਆ। ਜਦੋਂ ਇਸ ਮਨ ਨੇ ਹਰੀ ਦਾ ਰਸ ਚੱਖ ਲਿਆ, ਮਨ ਨਿਰਮਲ ਹੋ ਗਿਆ। ਕਿਲਵਿਖ ਕਾਟਣ ਹਾਰਾ, ਸ਼ਬਦ ਮਰੋ ਫਿਰ ਜੀਵੋ ਸਦ ਹੀ। ਸ਼ਬਦ ਦੁਆਰਾ ਜਿਸ ਬੰਦੇ ਦੇ ਅੰਦਰ ਗੁਰੂ ਦਾ ਸੱਚਾ ਸ਼ਬਦ ਟਿਕਿਆ, ਉਹ ਬੁਰਿਆਂ ਕੰਮਾਂ ਵੱਲੋਂ ਨੇ ਆਪਣੇ ਆਪ ਨੂੰ ਮਾਰ ਲਿਆ, ਬੁਰਿਆਂ ਖਿਆਲਾਂ ਵੱਲੋਂ ਆਪਣੇ ਆਪ ਨੂੰ ਤੋੜ ਲਿਆ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨਾ ਹੋਈ ਅੰਮ੍ਰਿਤ ਨਾਮ ਸਦਾ ਮਨ ਮੀਠਾ। ਪਰਮੇਸ਼ਰ ਦਾ ਅੰਮ੍ਰਿਤ ਨਾਮ ਇੰਨਾ ਪਿਆਰਾ ਮਿੱਠਾ ਲੱਗਣ ਲੱਗ ਪਵੇਗਾ। ਸ਼ਬਦ ਹੈ ਪਾਵੇ ਕੋਈ ਜਿਹਨੇ ਸ਼ਬਦ ਦੀ ਸਿੱਖਿਆ ਦੁਆਰਾ ਇਸ ਤੱਤ ਨੂੰ ਸਮਝ ਲਿਆ। ਪਰ ਇਹ ਦਾਤ ਕਿਹਦੇ ਕੋਲ ਹੈ ਜੀ? ਕਿਸੇ ਬੰਦੇ ਨੂੰ ਨਹੀਂ ਦਿੱਤੀ ਮਹਾਰਾਜ ਨੇ। ਕਹਿੰਦੇ ਦਾਤ ਹੈ, ਦਾਤ ਰੱਖੀ ਕਿੱਥੇ ਭਲਾ? ਹੱਥ ਆਪਣਾ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ Bhai Sarbjit Singh ਜੀ ਦੀ katha, ਜਿਹੜੀ ਕਿ ਬੜੀ ਮੋਟੀਵੇਸ਼ਨਲ ਸੀ। ਇਹਨਾਂ ਦੀ katha ਜਿਹੜੀ ਨਾ ਬੜੀ ਅੱਛੀ ਤੇ ਬੜੀ ਮੋਟੀਵੇਸ਼ਨਲ ਹੁੰਦੀ ਹੈ, ਇਹਨੂੰ ਸੁਣਨਾ ਚਾਹੀਦਾ ਕਿਉਂਕਿ ਇਹ ਸੱਚੀ ਤੇ ਖਰੀ ਗੱਲ ਕਰਦੇ ਆ। ਔਰ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਅਲਫਾਜ਼ ਆ, ਸਾਨੂੰ ਉਹਨਾਂ 'ਤੇ ਅਮਲ ਕਰਨਾ ਚਾਹੀਦਾ, ਨਾ ਕਿ ਅੱਜ ਕੱਲ੍ਹ ਦੇ ਜਿਹੜੇ ਫੇਕ ਸਿੱਖ ਬਣੇ ਆ ਗ੍ਰੰਥ, ਉਹਨਾਂ ਦੀਆਂ ਗੱਲਾਂ 'ਤੇ ਯਕੀਨ ਨਹੀਂ ਕਰਨਾ ਚਾਹੀਦਾ। ਬਿਲਕੁਲ ਉਹਨਾਂ ਨੇ ਸਹੀ ਕਿਹਾ। ਇਸੇ ਤਰ੍ਹਾਂ ਸਾਨੂੰ ਆਹ ਜਿਹੜੇ ਪੀਰ ਫਕੀਰ ਬਣੇ, ਇਹਨਾਂ 'ਤੇ, ਇਹਨਾਂ ਦੀਆਂ ਗੱਲਾਂ 'ਤੇ ਅਮਲ ਢੋਂਗੀਆਂ ਦੀ ਤੇ ਨਹੀਂ ਕਰਨਾ ਚਾਹੀਦਾ, ਬਲਕਿ ਸਾਨੂੰ ਜਿਹੜਾ ਅੱਲਾ ਨੇ ਕੁਰਾਨ ਮਜੀਦ ਦੇ ਵਿੱਚ ਸਿੱਧਾ ਰਸਤਾ ਜੋ ਵੀ ਕਿ ਸੁੰਨਤ ਹੈ, ਉਹਦੇ 'ਤੇ ਅਮਲ ਕਰਨਾ ਚਾਹੀਦਾ, ਨਾ ਕਿ ਇਹੋ ਜਿਹੇ ਢੋਂਗੀਆਂ 'ਤੇ, ਕਿਉਂਕਿ ਇਹ ਫਸਾ ਫਸਾਦ ਫਿਤਨਾ ਫੈਲਾਉਂਦੇ ਆ ਔਰ ਇੰਤਸ਼ਾਰ ਫੈਲਾਉਂਦੇ ਆ, ਲੋਕਾਂ ਨੂੰ ਜੋੜ ਕੇ ਨਹੀਂ ਰੱਖਦੇ, ਇਹਨਾਂ ਨੂੰ ਅਲੱਗਾ ਕਰਦੇ ਆ, ਕਿਉਂਕਿ ਇਹ ਢੋਂਗੀ ਜਿਹੜੇ ਇਹਨਾਂ ਦੇ ਖਾਣ ਦਾ ਤਰੀਕਾ ਹੀ ਇੱਕ ਇਹੀ ਹੁੰਦਾ ਵਾ। ਬਾਕੀ ਮੈਨੂੰ ਤੇ ਵੀਡੀਓ ਬੜੀ ਅੱਛੀ ਲੱਗੀ, ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਇਸ ਗੱਲ ਨੂੰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ, ਕਿਉਂਕਿ ਇਹ ਜਿਹੜਾ ਢੋਂਗੀ ਹੈ ਇਹਨਾਂ ਦਾ ਸਫਾ ਜਿਹੜਾ ਨਾ ਉਹ ਸਾਫ਼ ਹੋ ਜੇ ਔਰ ਲੋਕੀ ਇਹਨਾਂ 'ਤੇ ਯਕੀਨ ਨਾ ਕਰਨ।